ਕਰਨਲ, ਹਾਂਜੀ, ਕਰਨਲ ਗਿੱਲ ਜੀ।
ਹਾਂ ਹਾਂਜੀ ਹਾਂਜੀ ਸਰ, ਜਿਹੜਾ ਬੇਸਿਕਲੀ ਅਕਾਲੀ ਦਲ ਲਈ ਬਹੁਤ ਵੱਡਾ ਚੈਲੰਜ ਹੈ ਕਿ ਉਹ ਸਰਵਾਈਵ, ਹਾਂ, ਅਕਾਲੀ ਦਲ ਲਈ ਚੈਲੰਜ ਇਹ ਆ ਵੀ ਉਹਨਾਂ ਦੀ ਹੋਂਦ ਪਹਿਲਾਂ ਪੰਥਿਕ ਸੀ, ਫਿਰ ਫਾਰਮਰ ਬੇਸ ਹੈ, ਫਿਰ ਉਹ ਹੁਣ ਪੰਥਿਕ ਦਾ ਜਿਹੜਾ ਉਹਨਾਂ ਕੋਲੋਂ ਗੁਆਚਦਾ ਜਾ ਰਿਹਾ।
ਅਕਾਲੀ ਦਲ ਨੂੰ ਚੈਲੰਜ ਹੈ ਜੀ। ਜੀ।
ਜਿਹੜੇ ਜੇ ਉਹਨਾਂ ਐਕਚੁਅਲ ਚ ਹੁਣ ਉਹਨਾਂ ਨੂੰ ਚਾਹੀਦਾ ਪਤਾ ਕੀ ਹੈ ਬਈ ਜਿਹੜੀ ਉਹਨਾਂ ਦੀ ਧਰਮ ਦੀ ਆਰਮ ਹੈ ਉਹਨੂੰ ਉਹਨੂੰ ਖੁੱਲਾ ਕਰਨ ਲੋਕ ਲੋਕਾਂ ਲਈ।
ਹਾਂ ਹਾਂ ਹਾਂ, ਅੱਛਾ।
ਐਸਜੀਪੀਸੀ ਦੇ ਨਾਲ ਜਿਹੜੇ ਡਿਜ਼ਰਵਿੰਗ ਬੰਦੇ ਨੇ ਉਹਨਾਂ ਨੂੰ ਅੱਗੇ ਆਉਣ ਦੇਣ, ਤੇ ਕਿਉਂਕਿ ਜਿਹੜੇ ਮਾਸਿਸ ਹੈ ਉਹ ਚਾਹੁੰਦੇ ਆ ਕਿ ਜਿਹੜੀ ਪੋਲੀਟੀਕਲ ਇੰਟਰਫੇਰੈਂਸ ਗੋਲਕ ਦੇ ਉੱਤੇ ਜਾਂ ਜਿਵੇਂ ਲੋਕ ਪਰਸੀਵ ਕਰਦੇ ਆ ਵੀ ਉਹ ਇਹਨਾਂ ਦੀ ਘਟੇ, ਤੇ ਆਮ ਲੋਕ ਜਿਹੜੇ ਪੰਥਕ ਨੇ ਉਹ ਚਾਹੁੰਦੇ ਆ ਵੀ ਜਿਹੜੀ ਗੁਰਦੁਆਰਾ 'ਚ ਸੁਧਾਰ ਆਵੇ, ਅੱਗੇ ਜਿਹੜਾ ਕੋਈ ਐਕਸ਼ਨ ਆਣੇ ਆ ਜਿਵੇਂ ਕਿ ਐਜੂਕੇਸ਼ਨ ਵੱਲ ਧਿਆਨ ਹੋਵੇ, ਪਰਿਆਵਰਨ ਵੱਲ ਧਿਆਨ ਹੋਵੇ ਗੁਰਦੁਆਰਿਆਂ ਦਾ, ਲੰਗਰ ਜਿਵੇਂ ਬੂਟਿਆਂ ਦੇ ਲੱਗਣ।
ਹੂੰ ਹੂੰ ਜਿਹੜੀ ਤੁਸੀਂ ਗੱਲ ਕੀਤੀ ਹੈ ਕਰਨਲ ਗਿੱਲ ਕਿ ਆਪਣਾ ਦਾਇਰਾ ਵੱਡਾ ਕਰਨ ਦੀ ਲੋੜ ਆ, ਇਹਦੇ 'ਚ ਤੁਹਾਡਾ ਮਤਲਬ ਆ ਕਿ ਐਸਜੀਪੀਸੀ ਚੋਣਾਂ ਦੇ ਵਿੱਚ ਸਹਿਜਧਾਰੀਆਂ ਨੂੰ ਵੀ ਵੋਟ ਪਾਉਣ ਦਾ ਹੱਕ ਹੋਵੇ?
ਤੇ ਬਿਲਕੁਲ, ਮੈਂ ਕਹਿੰਦਾ ਵੀ ਇਹ ਜਿਹੜਾ ਸਹਿਜਧਾਰੀਆਂ ਨੂੰ ਵੋਟ ਪਾਉਣ ਦਾ ਨਹੀਂ, ਕਿਉਂਕਿ ਐਵਰੀ ਦੇਖੋ ਤੁਸੀਂ ਅੰਦਾਜ਼ਾ ਲਾਓ ਸੌ ਚੋਂ ਤਕਰੀਬਨ ਸਤਾਰਾਂ ਕੁ ਪਰਸੈਂਟ ਲੋਕ ਕੇਸਾਧਾਰੀ ਨੇ, ਉਹਨਾਂ ਚੋਂ ਪੰਜਾਹ ਪਰਸੈਂਟ ਅੰਮ੍ਰਿਤਧਾਰੀ ਨੇ, ਪਰ ਹੰਡਰਡ ਜਿਹੜੇ ਬਾਕੀ ਬਿਆਸੀ ਬੰਦੇ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਵਿੱਚ ਵਿਸ਼ਵਾਸ ਰੱਖਦੇ ਆ।
ਹੂੰ
ਉਹਨਾਂ ਦੀ ਕਿਸੇ ਦੀ ਦਾੜੀਆਂ ਕੱਟੀਆਂ, ਕਿਸੇ ਦੇ ਵਾਲ ਕੱਟੇ ਆ, ਕਿਸੇ ਨੇ ਪੱਗ ਬੰਨੀ ਹੋਈ ਆ, ਦਾੜੀ ਕੱਟੀ ਆ। ਸੋ ਇਹ ਇਸ ਤਰ੍ਹਾਂ ਆਪਾਂ ਕਾਫੀ ਜਿਹੜੇ ਇੰਟੈਲੈਕਚੁਅਲ ਬੰਦੇ ਵੀ ਆ ਜਿਹੜੇ ਨਹੀਂ ਕਿਸੇ ਕਾਰਨਾਂ ਕਰਕੇ ਉਹ ਨਹੀਂ ਪੂਰੇ ਸਰੂਪ 'ਚ, ਉਹ ਆ ਜਾਣਗੇ ਹੌਲੀ ਹੌਲੀ ਜਦੋਂ ਆਪਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਵੀ ਆਪਾਂ ਨੂੰ ਸਿੱਖੀ ਦਾਇਰੇ 'ਚ ਲਿਆਉਣਾ ਚਾਹੀਦਾ।
ਹੂੰ ਪਰ ਉਹਦੇ 'ਚ ਉਹਦੇ 'ਚ ਇੱਕ ਸ਼ੰਕਾ ਜਤਾਈ ਜਾਂਦੀ ਆ ਕਿ ਉਸ ਆੜ ਥੱਲੇ ਸ਼ਾਇਦ ਕੁਝ ਜਿਹੜੇ ਐਂਟੀ ਸਿੱਖ ਲੋਕ ਨੇ ਉਹ ਘੁਸਪੈਠ ਕਰ ਸਕਦੇ ਆ।
ਇਸ ਤਰ੍ਹਾਂ ਹੈ ਸਰ, ਜਿਹੜੀ ਸਿੱਖੀ ਦਾ ਇਹ ਇਹ ਜਿਹੜਾ ਕੋਈ ਐਸਟੇਜ ਟੈਸਟ ਆਪਣੇ ਕੋਲ ਬਲੂ ਲਿਟਮਸ ਹੈ ਨਹੀਂ ਵੀ ਕਿਹੜਾ ਬੰਦਾ ਸਰੂਪ ਪਾ ਕੇ ਆ ਰਿਹਾ।
ਹਾਂ।
ਇਹ ਤਾਂ ਉਹਦੀ ਜਿਹੜਾ ਕਾਰਗੁਜ਼ਾਰੀ ਹੈ ਆਪਣੇ ਵਿੱਚ ਹੀ। ਕਈ ਬੰਦੇ ਹੁਣ ਪੁਰਾਣੇ ਇਹਨਾਂ ਦੇ ਨਾਲ ਨਹੀਂ ਮਿਲਣਗੇ
ਹੂੰ
ਜਾਂ ਸ਼ਿਕਾਰ ਹੋਣਗੇ, ਲੇਕਿਨ ਜੋ ਬੰਦਾ ਗੁਰੂ ਨਾਨਕ ਦੇਵ, ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ, ਜੀਵਨ ਜਾਚ ਵਿੱਚ ਵਿਸ਼ਵਾਸ ਰੱਖਦਾ ਤੇ ਕਿਸੇ ਡੇਰੇ, ਕਿਸੇ ਜੀਵਤ ਗੁਰੂ ਵਿੱਚ ਵਿਸ਼ਵਾਸ ਨਹੀਂ ਰੱਖਦਾ, ਉਹਨੂੰ ਉਹਨੂੰ ਉਹ ਸਿੱਖ ਹੈ।
ਹੂੰ ਪਰ ਇਹ ਸਭ ਕੁਝ ਜੋ ਤੁਸੀਂ ਕਹਿ ਰਹੇ ਜੇ ਕਰਨਲ ਗਿੱਲ, ਇਹ ਕੌਣ ਕਰੇ?
ਆਪਾਂ ਨੂੰ
ਮਤਲਬ ਇਹ ਕਿਉਂਕਿ ਪ੍ਰੈਜ਼ੈਂਟ ਲੀਡਰਸ਼ਿਪ ਜਿਹੜੀ ਆ ਉਹ ਤੇ ਲੱਗ ਰਿਹਾ ਵਾ ਵੀ ਨਹੀਂ ਕਰਨਾ ਚਾਹੁੰਦੀ, ਸੋ ਕੀ ਲੱਗਦਾ ਵਾ ਪਹਿਲਾਂ ਲੀਡਰਸ਼ਿਪ ਚੇਂਜ ਹੋਵੇ?
ਇਹ ਇਹ ਦੇਖੋ ਹੁਣ, ਦੇਖੋ ਮੇਰੀ ਗੱਲ, ਇਹ ਬਹੁਤ ਵੱਡਾ ਔਖਾ ਪੁਆਇੰਟ ਹੈ ਜੀ। ਤੇ ਇਹ ਕੋਈ ਇੰਨਾ ਮੈਂ ਜਿੱਦਾਂ ਸਹਿਜ ਦਾ ਕਹਿ ਰਿਹਾ ਇੰਨਾ ਹੋਣ ਵਾਲਾ ਨਹੀਂ ਹੈ ਕਿ ਸਾਰੇ ਬੰਦੇ ਸਿਰ ਜੋੜ ਕੇ ਬਹਿਣ ਕਿ ਜਿਹੜੇ ਬੰਦੇ ਅੰਮ੍ਰਿਤਧਾਰੀ ਨੇ, ਕੇਸਾਧਾਰੀ ਨੇ, ਉਹ centre of the religion point ਤੇ ਰਹਿਣ। ਆਪਣੇ ਜਿਹੜੇ ਸਿਲੈਕਸ਼ਨ ਆਫ ਅਕਾਲ ਤਖਤ ਦੇ ਸਿੰਘ ਸਾਹਿਬਾਨ ਹੈ ਜਿਹੜੇ ਡਿਫਰੈਂਟ ਤਖਤਾਂ ਦੇ, ਉਹ ਬੜੇ ਪੜ੍ਹੇ ਲਿਖੇ ਸੂਝਵਾਨ ਇਨਸਾਨਾਂ ਚੋਂ ਕੀਤੀ ਜਾਵੇ। ਉਹਨਾਂ ਦਾ ਕੋਈ ਪੈਨਲ ਹੋਵੇ ਜਿਹੜੇ ਵੱਡੇ ਪੱਕੇ ਉਹਨਾਂ ਨੂੰ ਚੈੱਕ ਕਰਨ ਵੀ ਇਹਨਾਂ ਦਾ ਜਿਹੜਾ ਗਿਆਨ ਕੀ ਹੈ, ਕਿਸ ਤਰ੍ਹਾਂ ਇਹ ਰਿਐਕਟ ਕਰਨਗੇ ਡਿਫਰੈਂਟ ਸਿਚੁਏਸ਼ਨਾਂ ਦੇ ਵਿੱਚ, ਜਿਵੇਂ ਪੋਪ ਨੂੰ ਲੱਭਿਆ ਜਾਂਦਾ, ਕਿਉਂਕਿ ਇਸ ਵੇਲੇ ਤਾਂ ਜੇਬ ਚੋਂ ਪਰਚੀ ਨਿਕਲਣਾ ਜਥੇਦਾਰ ਬਣ ਜਾਂਦੇ ਆ ਨਾ, ਉਹ ਪ੍ਰਕਿਰਿਆ ਵੀ ਠੀਕ ਨਹੀਂ ਹੈ, ਉਹ ਡਰਦੇ ਰਹਿੰਦੇ ਆ।
ਹੂੰ ਹੂੰ।